ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਰੇਕ ਮਾਂ ਪਿਓ ਇਹੀ ਚਾਹੁੰਦਾ ਹੈ ਕਿ ਉਸਦੇ ਬੱਚੇ ਜੋ ਵੀ ਮੰਗਣ ਉਹ ਉਹਨਾਂ ਨੂੰ ਦੇ ਸਕੀਏ ਜੀ, ਉਹਨਾਂ ਦੀਆਂ ਹਰ ਜ਼ਰੂਰਤਾਂ ਪੂਰਾ ਪੂਰੀਆਂ ਕਰ ਸਕੀਏ। ਮਾਂ ਪਿਓ ਹਮੇਸ਼ਾ ਆਪਣੇ ਲਈ ਕੁਝ ਨਹੀਂ ਖਰੀਦਦੇ, ਪਰ ਆਪਣੇ ਬੱਚਿਆਂ ਦੇ ਲਈ ਹਰ ਇੱਕ ਨਵੀਂ ਚੀਜ਼ ਲਿਆ ਕੇ ਦਿੰਦੇ ਹਨ। ਹਰ ਮਾਂ ਨੂੰ ਇਹੀ ਹੁੰਦਾ ਹੈ ਕਿ ਕਿ ਉਸਦੀ ਧੀ ਦੀ ਹਰ ਇੱਛਾ ਪੂਰੀ ਹੋਵੇ। ਜੋ ਦੂਜੇ ਦੀਆਂ ਧੀਆਂ ਕੱਪੜੇ ਪਾਉਂਦੀਆਂ ਹਨ, ਉਹੋ ਜਿਹੇ ਮਹਿੰਗੇ ਕੱਪੜੇ ਮੇਰੀ ਧੀ ਵੀ ਪਾਵੇ। ਹਰੇਕ ਮਾਂ ਪਿਓ ਨੂੰ ਇਹੀ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ 'ਤੇ ਵਿਆਹ 'ਤੇ ਖੁੱਲ੍ਹਾ ਖਰਚਾ ਕਰੀਏ ਅਤੇ ਖੁਸ਼ੀਆਂ ਮਨਾਈਏ ਜੀ। ਪਰ ਸੰਗਤ ਜੀ, ਜੇ ਸਿਰ ਉੱਪਰ ਇੰਨਾ ਕਰਜ਼ਾ ਹੋਵੇ ਤਾਂ ਇਹ ਸਾਰੇ ਸੁਪਨੇ ਮਿੱਟੀ ਵਿੱਚ ਰੁਲਦੇ ਨਜ਼ਰ ਆਉਂਦੇ ਹਨ ਜੀ। ਪਰ ਇਸ ਦਾ ਵੀ ਇੱਕ ਬਹੁਤ ਵਧੀਆ ਹੱਲ ਹੈ ਜੀ। ਆਮ ਘਰਾਂ ਵਿੱਚ ਵੀ ਬਹੁਤ ਸਾਰੇ ਉਪਾਅ ਕੀਤੇ ਜਾਂਦੇ ਹਨ, ਜਿਨ੍ਹਾਂ ਕਰਕੇ ਉਹਨਾਂ ਦੇ ਸਿਰ ਉੱਪਰ ਬਿਲਕੁਲ ਵੀ ਕਰਜ਼ਾ ਨਹੀਂ ਹੁੰਦਾ। ਕਈ ਸੰਗਤਾਂ ਨੂੰ ਲੱਗਦਾ ਹੈ ਕਿ ਕਿ ਨਮਕ ਸਿਰਫ ਸਾਡੀ ਰਸੋਈ ਵਿੱਚ ਸਾਡੀਆਂ ਸਬਜ਼ੀਆਂ ਨੂੰ ਸਵਾਦਿਸ਼ਟ ਬਣਾਉਣ ਦੇ ਲਈ ਹੀ ਵਰਤਿਆ ਜਾਂਦਾ ਹੈ, ਪਰ ਅੱਧੀ ਤੋਂ ਜ਼ਿਆਦਾ ਸੰਗਤ ਨੂੰ ਇਸ ਦੇ ਪ੍ਰਯੋਗ ਦਾ ਹੀ ਨਹੀਂ ਪਤਾ ਜੀ।
ਬਹੁਤ ਸੰਗਤਾਂ ਜੋ ਦੋ ਮਹੀਨੇ ਬਾਅਦ ਆਪਣਾ ਵਾਸਤੂ ਦੋਸ਼ ਕਢਵਾਉਂਦੀਆਂ ਹਨ, ਹਮੇਸ਼ਾ ਉਹ ਨਮਕ ਦੇ ਨਾਲ ਇਹ ਉਪਾਅ ਕਰ ਦਿੰਦੀਆਂ ਹਨ, ਜਿਨ੍ਹਾਂ ਨਾਲ ਉਹ ਕਰੋੜਪਤੀ ਬਣ ਗਈਆਂ ਹਨ ਤੇ ਉਹਨਾਂ ਦੇ ਸਿਰ ਉੱਪਰ ਕਰਜ਼ੇ ਦਾ ਨਾਮੋ ਨਿਸ਼ਾਨ ਨਹੀਂ ਹੈ ਜੀ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਸੰਗਤਾਂ ਇਹੀ ਸਵਾਲ ਕਰਦੀਆਂ ਹਨ ਕਿ ਕਿ ਅਸੀਂ ਬਹੁਤ ਘੱਟ ਖਰਚਾ ਕਰਦੀਆਂ ਹਨ, ਪੈਸੇ ਦੀ ਸੇਵਿੰਗ ਵੀ ਕਰਦੇ ਹਾਂ, ਪਰ ਫਿਰ ਵੀ ਸਾਡੇ ਘਰ ਪੈਸਾ ਨਹੀਂ ਟਿਕਦਾ ਜੀ। ਸਾਡੇ ਸਿਰ ਉੱਪਰ ਕਰਜ਼ੇ ਦਾ ਪਹਾੜ ਟੁੱਟ ਪਿਆ ਹੈ। ਇੱਕ ਘਰ ਦੇ ਪੈਸੇ ਦਿੰਦੇ ਹਾਂ ਤੇ ਕੋਈ ਦੁਕਾਨ ਵਾਲੇ ਦੇ ਪੈਸੇ ਸਿਰ ਚੜ੍ਹ ਜਾਂਦੇ ਹਨ, ਭਾਵ ਕਿ ਸਿਰ ਉੱਪਰ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਗਿਆ ਹੈ ਜੀ। ਸੰਗਤ ਜੀ, ਤੁਹਾਡੇ ਘਰ ਵੀ ਜੇ ਪੈਸੇ ਦੀ ਤੰਗੀ ਚੱਲ ਰਹੀ ਹੈ ਤੇ ਇੰਨੇ ਪੈਸੇ ਵੀ ਕਮਾਉਂਦੇ ਕਮਾਉਂਦੇ ਵੀ ਤੁਹਾਡੇ ਸਿਰ ਉੱਪਰ ਕਰਜ਼ਾ ਚੜ੍ਹ ਰਿਹਾ ਹੈ ਅਤੇ ਉਤਰਨ ਦਾ ਨਾਮ ਨਹੀਂ ਲੈ ਰਿਹਾ ਜੀ, ਤੇ ਕਈ ਅਜਿਹੇ ਉਪਾਅ ਹਨ ਜੋ ਤੁਹਾਡੇ ਲਈ ਜੋ ਤੁਹਾਨੂੰ ਲਾਜ਼ਮੀ ਕਰਨੇ ਹਨ, ਜਿਨ੍ਹਾਂ ਨੂੰ ਕਰਨ ਦੇ ਤੁਰੰਤ ਹੀ ਤੁਹਾਡੇ ਸਿਰ ਉੱਪਰੋਂ ਕਰਜ਼ਾ ਲਹਿ ਜਾਵੇਗਾ। ਕਈ ਸੰਗਤਾਂ ਆਪਣੇ ਗੁਆਂਢੀਆਂ ਨੂੰ ਦੇਖ ਕੇ ਕਈ ਸਵਾਲ ਕਰਦੀਆਂ ਹਨ ਕਿ ਉਹ ਤਾਂ ਇੰਨਾ ਜ਼ਿਆਦਾ ਖਰਚਾ ਕਰਦੇ ਹਨ ਤੇ ਉਹਨਾਂ ਦੀ ਆਮਦਨੀ ਵੀ ਸਾਡੀ ਆਮਦਨੀ ਦੇ ਬਰਾਬਰ ਹੀ ਹੈ, ਪਰ ਫਿਰ ਵੀ ਉਹਨਾਂ ਉੱਪਰ ਉਹਨਾਂ ਦੇ ਸਿਰ ਉੱਪਰ ਕੋਈ ਕਰਜ਼ਾ ਨਹੀਂ ਹੈ ਜੀ।
ਸੰਗਤ ਜੀ, ਸਿੱਧੀ ਗੱਲ ਇਹ ਹੈ ਕਿ ਤੁਹਾਡੇ ਘਰ ਉੱਪਰ ਵਾਸਤੂ ਦੋਸ਼ ਹੈ ਜੋ ਕਿ ਤੁਹਾਡੇ ਘਰ ਨੂੰ ਅੱਗੇ ਨਹੀਂ ਵਧਣ ਦਿੰਦਾ ਜੀ। ਕਈ ਸੰਗਤਾਂ ਇਸ ਨੂੰ ਵਹਿਮ ਭਰਮ ਮੰਨਦੀਆਂ ਹਨ, ਪਰ ਜੋ ਸੰਗਤਾਂ ਇਸ ਨੂੰ ਸਮਝ ਜਾਂਦੀਆਂ ਹਨ, ਉਹ ਇਸ ਤਰ੍ਹਾਂ ਦੇ ਉਪਾਅ ਕਰਕੇ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਪ੍ਰਕਾਰ ਦੇ ਦੁੱਖਾਂ ਤੋਂ ਮੁਕਤ ਹੋ ਜਾਂਦੀਆਂ ਹਨ। ਸੰਗਤ ਜੀ, ਅੱਜ ਦੇ ਉਪਾਅ ਅਜਿਹੀ ਅਜਿਹੀ ਚਿੱਟੀ ਚੀਜ਼ ਦੇ ਨਾਲ ਕਰਨੇ ਹਨ ਜਿਸ ਦਾ ਰਿਜ਼ਲਟ ਤੁਹਾਨੂੰ ਤਿੰਨ ਰਾਤਾਂ ਵਿੱਚ ਮਿਲ ਜਾਵੇਗਾ। ਕਿਵੇਂ ਨਾ ਕਿਵੇਂ ਕਰਕੇ ਤੁਸੀਂ ਆਪਣਾ ਸਾਰਾ ਕਰਜ਼ਾ ਆਪਣੇ ਸਿਰ ਉੱਪਰੋਂ ਉਤਾਰ ਦੇਵੋਗੇ ਜੀ। ਸੰਗਤ ਜੀ, ਇਹ ਚਿੱਟੀ ਚੀਜ਼ ਹੈ ਨਮਕ। ਨਮਕ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਹਰ ਪੰਡਤ ਅਤੇ ਹਰ ਜੰਤਰੀ ਜੰਤਰੀ ਦੇਖਣ ਵਾਲਾ ਉਪਾਅ ਸੰਗਤਾਂ ਨੂੰ ਦੱਸਦਾ ਹੈ ਜੀ। ਨਮਕ ਦੀ ਇੱਕ ਚੁਟਕੀ ਵੱਡੇ ਵੱਡੇ ਵਾਸਤੂ ਦੋਸ਼ਾਂ ਨੂੰ ਮੂੰਹ ਤੋੜ ਜਵਾਬ ਦੇ ਦਿੰਦੀ ਹੈ ਜੀ। ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਜੋ ਕਿ ਆਮ ਹੀ ਸੰਗਤਾਂ ਨੂੰ ਪਤਾ ਹੈ ਜੀ ਅਤੇ ਹਰ ਘਰ ਵਿੱਚ ਇਹ ਉਪਾਅ ਕੀਤਾ ਜਾਂਦਾ ਹੈ ਜੀ। ਸੰਗਤ ਜੀ, ਤੁਸੀਂ ਦੋ ਚਮਚੇ ਨਮਕ ਦੇ ਲੈਣੇ ਹਨ। ਇਹ ਉਹੀ ਨਮਕ ਹੈ ਜੋ ਤੁਹਾਡੀ ਰਸੋਈ ਵਿੱਚ ਤੁਹਾਡੀਆਂ ਸਬਜ਼ੀਆਂ ਨੂੰ ਸਵਾਦਿਸ਼ਟ ਬਣਾਉਣ ਲਈ ਵਰਤਿਆ ਜਾਂਦਾ ਹੈ। ਦੋ ਚਮਚ ਨਮਕ ਦੇ ਲੈ ਕੇ ਉਸ ਨੂੰ ਤੁਸੀਂ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਲੈਣਾ ਹੈ ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਣੇ ਘਰ ਦੀ ਸਾਰੇ ਕਮਰਿਆਂ ਦੇ ਖੂੰਜੇ ਵਿੱਚ ਲਗਾ ਦੇਣਾ ਹੈ। ਸੰਗਤ ਜੀ, ਇੱਕ ਗੱਲ ਯਾਦ ਰੱਖਣਾ, ਪਿਛਲੇ ਪਿਛਲੇ ਕਮਰੇ ਵਿੱਚੋਂ ਤੁਸੀਂ ਅੱਗੇ ਵਾਲੇ ਕਮਰੇ 'ਚ ਆਉਣਾ ਹੈ, ਜਿਸ ਵਿੱਚ ਸਾਰੀ ਨੈਗੇਟਿਵ ਊਰਜਾ ਉਸ ਲਾਲ ਗਠੜੀ ਵਿੱਚ ਆ ਜਾਵੇ ਤੇ ਉਸ ਨੂੰ ਉਸ ਤੋਂ ਬਾਅਦ ਆਪਣੇ ਵਿਹੜੇ ਦੇ ਵਿਚਾਲੇ ਟੋਆ ਪੱਟ ਕੇ ਦੱਬ ਦੇਣਾ ਹੈ ਜੀ। ਅਤੇ ਇਹ ਆਪਣੇ ਮੂੰਹੋਂ ਬੋਲਣਾ ਹੈ ਕਿ ਸਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਊਰਜਾ ਹੈ ਉਸ ਨੂੰ ਮੈਂ ਇਸ ਨਮਕ ਦੇ ਨਾਲ ਬੰਨ੍ਹ ਕੇ ਇਸ ਮਿੱਟੀ ਵਿੱਚ ਮਿੱਟੀ ਕਰ ਦਿੱਤਾ ਹੈ। ਹੁਣ ਸਾਡੇ ਘਰ ਵਿੱਚ ਨੈਗੇਟਿਵ ਊਰਜਾ ਨੂੰ ਕੋਈ ਨਹੀਂ ਜਮ੍ਹਾਂ ਕਰ ਸਕਦਾ। ਵੈਸੇ ਹੀ ਸੰਗਤ ਜੀ, ਇਹ ਉਪਾਅ ਸਾਰੇ ਘਰਾਂ ਵਿੱਚ ਕੀਤਾ ਜਾਂਦਾ ਹੈ ਜੋ ਵਾਸਤੂ ਸ਼ਾਸਤਰ ਵਿੱਚ ਯਕੀਨ ਕਰਦੇ ਹਨ। ਸੰਗਤ ਜੀ, ਅਗਲਾ ਉਪਾਅ ਜੋ ਤੁਸੀਂ ਨਮਕ ਦੇ ਨਾਲ ਨਾਲ ਤੁਸੀਂ ਦੋ ਲੌਂਗਾਂ ਦੀ ਵਰਤੋਂ ਕਰਕੇ ਕਰਨਾ ਹੈ। ਇਹ ਉਪਾਅ ਕਰਜ਼ੇ ਦੇ ਲਈ ਜ਼ਿਆਦਾ ਅਸਰਦਾਰ ਹੁੰਦਾ ਹੈ। ਇਹ ਉਸ ਲਈ ਕੀਤਾ ਜਾਂਦਾ ਹੈ, ਕਈ ਵਾਰ ਕੀ ਹੁੰਦਾ ਹੈ, ਸਾਡੇ ਘਰ ਉੱਪਰ ਕਿਸੇ ਤਰ੍ਹਾਂ ਦੀ ਛੋਟੀ ਮੋਟੀ ਤਾਂਤਰਿਕ ਤਾਂਤਰਿਕ ਵਿੱਦਿਆ ਕਰਵਾ ਦਿੰਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਸੰਗਤ ਜੀ, ਸਾਡੇ ਘਰ ਉੱਪਰ ਕਿਸੇ ਤਰ੍ਹਾਂ ਦੀ ਛੋਟੀ ਮੋਟੀ ਤਾਂਤਰਿਕ ਵਿੱਦਿਆ ਕਰਵਾ ਦਿੰਦਾ ਹੈ, ਜਿਸ ਨਾਲ ਜਿਸ ਨਾਲ ਸਾਡੇ ਘਰ ਵਿੱਚ ਕਰਜ਼ਾ ਖਤਮ ਨਹੀਂ ਹੁੰਦਾ। ਇਸ ਲਈ ਇਸ ਉਪਾਅ ਵਿੱਚ ਨਮਕ ਦੇ ਨਾਲ
ਦੋ ਲੌਂਗਾਂ ਦੀ ਵਰਤੋਂ ਕਰਕੇ ਕਰਨਾ ਹੈ।
ਇਹ ਉਪਾਅ ਕਰਜ਼ੇ ਦੇ ਲਈ ਜ਼ਿਆਦਾ ਅਸਰਦਾਰ ਹੁੰਦਾ ਹੈ, ਪਰ ਇਹ ਉਸ ਲਈ ਕੀਤਾ ਜਾਂਦਾ ਹੈ। ਕਈ ਵਾਰ ਕੀ ਹੁੰਦਾ ਹੈ, ਸਾਡੇ ਘਰ ਉੱਪਰ ਕਿਸੇ ਤਰ੍ਹਾਂ ਦੀ ਛੋਟੀ-ਮੋਟੀ ਤਾਂਤਰਿਕ ਤਾਂਤਰਿਕ ਵਿੱਦਿਆ ਕਰਵਾ ਦਿੰਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਸੰਗਤ ਸੰਗਤ ਜੀ, ਸਾਡੇ ਘਰ ਉੱਪਰ ਕਿਸੇ ਤਰ੍ਹਾਂ ਦੀ ਛੋਟੀ-ਮੋਟੀ ਤਾਂਤਰਿਕ ਵਿੱਦਿਆ ਕਰਵਾ ਦਿੰਦਾ ਹੈ, ਜਿਸ ਨਾਲ ਸਾਡੇ ਘਰ ਜਾਂ ਸਾਡੇ ਘਰ ਦਾ ਖਰਚਾ ਖਤਮ ਹੀ ਨਹੀਂ ਹੁੰਦਾ। ਇਸ ਲਈ ਇਸ ਉਪਾਅ ਦੇ ਵਿੱਚ ਨਮਕ ਦੇ ਨਾਲ ਦੋ ਲੌਂਗ ਐਡ ਕੀਤੇ ਜਾਂਦੇ ਹਨ। ਪਰ ਇੱਕ ਗੱਲ ਧਿਆਨ ਰੱਖਣਾ ਜੀ ਕਿ ਇਸ ਉਪਾਅ ਨੂੰ ਘਰ ਦੇ ਮੋਢੀ ਦੁਆਰਾ ਹੀ ਕੀਤਾ ਜਾਂਦਾ ਹੈ। ਸੰਗਤ ਜੀ, ਤੁਸੀਂ ਕੀ ਕਰਨਾ ਹੈ, ਤੁਸੀਂ ਹਰ ਐਤਵਾਰ ਨੂੰ ਇੱਕ ਕਾਲੇ ਕੱਪੜੇ ਵਿੱਚ ਦੋ ਚੁਟਕੀ ਨਮਕ ਅਤੇ ਦੋ ਲੌਂਗ ਰੱਖ ਲੈਣੇ ਹਨ ਅਤੇ ਉਸ ਨੂੰ ਗੰਢ ਮਾਰ ਲੈਣੀ ਹੈ ਜੀ। ਉਸ ਤੋਂ ਬਾਅਦ ਜਿਸ ਜਗ੍ਹਾ ਤੇ ਤੁਸੀਂ ਆਪਣੇ ਪੈਸੇ ਰੱਖਦੇ ਹੋ ਅਤੇ ਜੋ ਘਰ ਦਾ ਮੋਢੀ ਹੁੰਦਾ ਹੈ, ਜੋ ਘਰ ਵਿੱਚ ਜ਼ਿਆਦਾ ਪੈਸੇ ਕਮਾਉਂਦਾ ਹੈ, ਉਸ ਦੇ ਸਿਰ ਉੱਪਰ ਸੱਤ ਵਾਰ ਵਾਰ ਕੇ ਐਤਵਾਰ ਦੀ ਰਾਤ ਨੂੰ ਆਪਣੇ ਘਰ ਦੇ ਮੇਨ ਦਰਵਾਜ਼ੇ ਦੀਆਂ ਜੜ੍ਹਾਂ ਵਿੱਚ ਦੱਬ ਦੇਣਾ ਹੈ ਜੀ। ਇਸ ਉਪਾਅ ਤੋਂ ਬਾਅਦ ਜੇਕਰ ਤੁਹਾਡੇ ਘਰ ਦੇ ਉੱਪਰ ਕਿਸੇ ਦਾ ਕੀਤਾ ਕਰਾਇਆ ਹੋਇਆ ਹੈ, ਉਹ ਵੀ ਘਰੋਂ ਦੂਰ ਹੋ ਜਾਵੇਗਾ, ਜਿਸ ਨਾਲ ਤੁਸੀਂ ਆਸਾਨੀ ਨਾਲ ਕਰਜ਼ੇ ਤੋਂ ਮੁਕਤ ਹੋ ਜਾਵੋਗੇ।
ਸੰਗਤ ਜੀ, ਯਾਦ ਰੱਖਣਾ ਕਿ ਇਹ ਉਪਾਅ ਇਹ ਉਪਾਅ ਕਿਸੇ ਨੂੰ ਵੀ ਨਹੀਂ ਦੱਸਣਾ। ਇਹ ਉਪਾਅ ਵਾਸਤੂ ਸ਼ਾਸਤਰ ਦੇ ਅਧੀਨ ਕੀਤੇ ਜਾਂਦੇ ਹਨ। ਜਦੋਂ ਅਸੀਂ ਇਹਨਾਂ ਉਪਾਵਾਂ ਬਾਰੇ ਕਿਸੇ ਨੂੰ ਦੱਸ ਦਿੰਦੇ ਹਾਂ ਤਾਂ ਇਹ ਆਪਣੀ ਤਾਕਤ ਗਵਾ ਦਿੰਦੇ ਹਨ ਜੀ, ਭਾਵ ਕਿ ਇਹ ਆਪਣਾ ਅਸਰ ਕਰਨਾ ਬੰਦ ਕਰ ਦਿੰਦੇ ਹਨ ਜੀ। ਸੰਗਤ ਜੀ, ਤੀਸਰਾ ਉਪਾਅ ਜੋ ਕਿ ਬਹੁਤ ਹੀ ਅਸਰਦਾਰ ਹੁੰਦਾ ਹੈ ਜੀ। ਤੁਸੀਂ ਕੀ ਕਰਨਾ ਹੈ ਕਿ ਕਿ ਜਦੋਂ ਤੁਸੀਂ ਆਪਣੇ ਕਮਰਿਆਂ ਦੇ ਵਿੱਚ ਪੋਚਾ ਲਗਾਉਂਦੇ ਹੋ ਤਾਂ ਤੁਸੀਂ ਤਾਂ ਤੁਸੀਂ ਪਾਣੀ ਵਿੱਚ ਪੰਜ ਚਮਚ ਨਮਕ ਪਾ ਕੇ ਤੁਸੀਂ ਉਸ ਨੂੰ ਘੋਲ ਲੈਣਾ ਹੈ ਜੀ। ਇਸ ਨਾਲ ਘਰ ਦੀ ਸ਼ੁੱਧੀ ਹੋਵੇਗੀ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ। ਤੁਸੀਂ ਸੰਗਤ ਜੀ ਇੱਕ ਕੰਮ ਹੋਰ ਕਰਨਾ ਹੈ ਕਿ ਪਾਣੀ ਵਾਲੇ ਗਲਾਸ ਵਿੱਚ ਇੱਕ ਨਮਕ ਚਮਚੇ ਦਾ ਪਾਣੀ ਦਾ ਉਸ ਪਾਣੀ ਦਾ ਛਿੜਕਾਅ ਆਪਣੇ ਘਰ ਦੀ ਰਸੋਈ ਵਿੱਚ ਕਰਨਾ ਹੈ। ਉਸ ਤੋਂ ਬਾਅਦ ਘਰ ਦੀ ਰਸੋਈ ਵਿੱਚ ਜੋ ਵੀ ਨੈਗੇਟਿਵ ਐਨਰਜੀ ਹੋਵੇਗੀ, ਉਹ ਦੂਰ ਹੋ ਜਾਵੇਗੀ ਅਤੇ ਜੋ ਵੀ ਘਰ ਦੀ ਰਸੋਈ ਵਿੱਚ ਖਾਣਾ ਬਣੇਗਾ, ਉਹ ਹਮੇਸ਼ਾ ਸ਼ੁੱਧ ਹੋਵੇਗਾ, ਜਿਸ ਨਾਲ ਤੁਹਾਡੀ ਸਿਹਤ ਵੀ ਖਰਾਬ ਨਹੀਂ ਹੋਵੇਗੀ। ਸੰਗਤ ਜੀ, ਇਹ ਜਿੰਨੇ ਵੀ ਉਪਾਅ ਦੱਸੇ ਜਾ ਰਹੇ ਹਨ, ਇਹਨਾਂ ਨੂੰ ਤੁਸੀਂ ਹਰ ਹਾਲਤ ਵਿੱਚ ਕਰਨਾ ਹੈ ਜੀ।
ਘਰ ਦਾ ਨਮਕ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਸਾਡੀ ਮਦਦ ਕਰਦਾ ਹੈ ਜੀ। ਇਸ ਦੇ ਨਾਲ ਨਾਲ ਜੀ ਤੁਸੀਂ ਉਸ ਪਰਮਾਤਮਾ ਦਾ ਨਾਮ ਵੀ ਜ਼ਰੂਰ ਲੈਣਾ ਹੈ, ਕਿਉਂਕਿ ਜੇਕਰ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਦੇ ਅਤੇ ਸਿਰਫ ਇਸ ਤਰ੍ਹਾਂ ਦੇ ਉਪਾਅ ਕਰਦੇ ਜਾਂਦੇ ਹਾਂ, ਫਿਰ ਵੀ ਅਸੀਂ ਸਫਲ ਨਹੀਂ ਹੋ ਸਕਦੇ। ਹਮੇਸ਼ਾ ਸਵੇਰੇ ਉੱਠ ਕੇ ਮੂਲ ਮੰਤਰ ਜੀ ਦਾ ਜਾਪ ਕਰਿਆ ਕਰੋ। ਉਸ ਪਰਮਾਤਮਾ ਅੱਗੇ ਜ਼ਰੂਰ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਜਿੰਨਾ ਵੀ ਸਾਡੇ ਸਿਰ ਉੱਪਰ ਕਰਜ਼ਾ ਹੈ ਉਹ ਲਹਿ ਜਾਵੇ ਅਤੇ ਅਸੀਂ ਅਤੇ ਅਸੀਂ ਵੀ ਮਨ ਚਾਹੁੰਦੇ ਕੱਪੜੇ ਪਾਈਏ ਅਤੇ ਖੁੱਲ੍ਹ ਕੇ ਖਰਚਾ ਕਰੀਏ ਜੀ। ਸੰਗਤ ਜੀ, ਯਾਦ ਰੱਖੋ, ਇਹ ਕੋਈ ਟੂਣਾ ਟੋਟਕਾ ਨਹੀਂ ਹੈ, ਇਹ ਸਿਰਫ ਇੱਕ ਉਪਾਅ ਹਨ, ਤੁਹਾਡੇ ਘਰ ਦੇ ਕਰਜ਼ਾ ਲਾਹੁਣ ਵਿੱਚ ਤੁਹਾਡੀ ਮਦਦ ਕਰਨਗੇ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ ਤੇ ਇਸ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।